ਇਹ ਧਰਤੀ ਸਿਰਫ ਸਾਡੀ ਨਹੀਂ, ਇਹ ਜਾਨਵਰਾਂ, ਪੰਛੀਆਂ ਅਤੇ ਦਰੱਖਤਾਂ ਦੀ ਵੀ ਹੈ। ਕੁਦਰਤ ਸਾਨੂੰ ਸਿਖਾਉਂਦੀ ਹੈ ਕਿ ਚੁੱਪ ਰਹਿ ਕੇ ਵੀ ਕਿਵੇਂ ਮਜ਼ਬੂਤ ਬਣਿਆ ਜਾ ਸਕਦਾ ਹੈ ਅਤੇ ਬਿਨਾਂ ਸ਼ਬਦਾਂ ਦੇ ਵੀ ਕਿਵੇਂ ਪਿਆਰ ਕੀਤਾ ਜਾ ਸਕਦਾ ਹੈ। ਜਾਨਵਰ ਸਾਨੂੰ ਵਫਾਦਾਰੀ, ਸਾਦਗੀ ਅਤੇ ਸੰਤੁਲਨ ਦਾ ਪਾਠ ਪੜ੍ਹਾਉਂਦੇ ਹਨ। ਜੇ ਅਸੀਂ ਕੁਦਰਤ ਦੀ ਰੱਖਿਆ ਕਰਾਂਗੇ ਤਾਂ ਕੁਦਰਤ ਵੀ ਸਾਡੀ ਰੱਖਿਆ ਕਰੇਗੀ। ਆਓ ਅੱਜ ਛੋਟਾ ਜਿਹਾ ਕਦਮ ਚੁੱਕੀਏ ਤੇ ਇਹਨਾਂ ਜਾਨਵਰਾਂ ਅਤੇ ਦਰੱਖਤਾਂ ਨੂੰ ਬਚਾਈਏ। ਅੱਜ ਤੁਹਾਨੂੰ ਲੈ ਕੇ ਚੱਲਦਾ ਵਾਂ ਸਿੰਗਾਪੁਰ ਦੀ ਧਰਤੀ ਦੇ ਉੱਤੇ ਬਹੁਤ ਖੂਬਸੂਰਤ ਜਾਨਵਰਾਂ ਦਾ ਘਰ, Wild Life Sanctuary Singapore Zoo। ਜੁੜੇ ਰਹੋ ਨਾਲ, ਆਓ ਵੇਖਦੇ ਹਾਂ ਇਹਨਾਂ ਜਾਨਵਰਾਂ ਨੂੰ ਪਿਆਰ ਨਾਲ।
Explore the problem-solving and
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
One of the enrichment that we provide for our elephants is and they love to push and roll around the This lodge not only offers sensory stimulation, but also doubles as a form of
ਅੱਗੇ ਜਿੰਨੀਆਂ ਵੀ ਵੀਡੀਓ ਮੈਂ ਬਣਾਈਆਂ ਵਾ hiking ਦੀਆਂ, cycling ਦੀਆਂ, Singapore ਦੇ ਜਿੰਨੀ ਵੀ ਗ੍ਰੀਨਰੀ ਏਰੀਆ ਆਪਾਂ ਉਹ ਕਵਰ ਕੀਤੀ ਆ। mostly ਰਹਿੰਦੀ ਆਪਾਂ ਬਹੁਤ hike ਕਰਨੀ ਹੈ Singapore ਦੇ ਵਿੱਚ, ਤੇ ਜੰਗਲੀ ਜਾਨਵਰ ਸਿੰਗਾਪੁਰ 'ਚ ਹੈਗੇ ਨੇ, ਉਹਨਾਂ ਬਾਰੇ ਆਪਾਂ ਬਹੁਤ ਘੱਟ ਗੱਲ ਕੀਤੀ।
You have the lodge see if you can spot the toys that they have created by upcycling rope, tires and fireballs.
Singapore ਦੇ ਵਿੱਚ ਇੱਕ special wild life reserve ਆ ਇੱਕ ਸਾਈਡ ਦੇ ਉੱਪਰ, ਜਿਹਦੇ 'ਚ ਉਹਨਾਂ ਨੇ ਪੰਜ ਪਾਰਕਾਂ ਬਣਾਈਆਂ ਨੇ।
Sometimes they can actually put food inside the fireball.
ਇੱਕ ਆ Singapore Zoo,
Money actually loves to solve problems, so easily get a food out.
ਇੱਕ ਆ river safari, bird paradise, river rain forest ਤੇ night safari.
This an elephant play park encourage natural play behaviors and keep our elephants
ਇਹਨਾਂ ਸਾਰਿਆਂ ਦੇ ਵਿੱਚ ਬਹੁਤ ਸਾਰੇ ਜਾਨਵਰ ਸਾਂਭ ਕੇ ਰੱਖੇ ਹੋਏ ਨੇ। ਇੱਦਾਂ ਨਹੀਂ ਆ ਵੀ ਜਿੱਦਾਂ ਨਾਰਮਲ ਜ਼ੂ ਦੇ ਵਿੱਚ ਵਰਲਡ ਵਾਈਡ ਆਪਾਂ ਵੇਖਦੇ ਆ ਵੀ ਉਹਨਾਂ ਨੂੰ ਕੈਦ ਕਰਕੇ ਰੱਖਿਆ ਵਾ।
We also have automated feeders and play that play free progress items.
ਇੱਥੇ ਇਹਨਾਂ ਦੀ ਪ੍ਰੋਪਰ ਜਿੰਨਾ ਜਿਹੜੀਆਂ ਇੰਡੇਂਜਰ species ਨੇ ਨਾ, ਉਹਨਾਂ ਨੂੰ ਪ੍ਰੋਪਰ ਜਿਹੜੇ ਕਿ ਕਹਿ ਦਈਏ ਵੀ growth ਵਾਸਤੇ
This encourages them to explore and forage Once they spot look up on the tree trunk.
ਕੰਮ ਕੀਤਾ ਜਾਂਦਾ ਵਾ। ਮੈਂ ਤਕਰੀਬਨ ਇੱਥੇ ਆਉਣਾ ਹੀ ਰਹਿੰਦਾ ਵਾਂ ਤੇ ਅੱਜ ਤੁਹਾਨੂੰ ਵਿਖਾਉਣੇ ਆ Singapore ਦੇ ਜੰਗਲੀ ਜਾਨਵਰ।
To up the challenge for our elephants, place feeder boxes into the rock ledge, which is filled with diverse food items like banana stems and palm stems.
ਜੁੜੇ ਰਹੋ and ਤੱਕ ਵੀਡੀਓ ਦੇ। ਇਸ ਸਮੇਂ ਬੈਠਾ ਵਾਂ ਮੈਂ ਐਲੀਫੈਂਟਾਂ ਦੇ ਲਾਗੇ, ਹਾਥੀ ਵੇਖਣ ਡਿਆ ਬੈਠਾ।
Sometimes they also include puzzle feeders and eye toys to challenge their problem-solving skills and keep them mentally engaged.
ਉਹ ਪਰਲੇ ਪਾਸੇ ਤੁਰਿਆ ਹੋਇਆ, ਤੁਹਾਨੂੰ camera ਦੂਜੇ ਪਾਸੇ ਕਰਕੇ ਵਿਖਾਉਣਾ, ਸ਼ਾਇਦ ਤੁਹਾਨੂੰ ਦਿਸ ਪੈਣ। ਇਹ ਉਹ ਦੂਰ ਫਿਰਨ ਡਿਆ, Camera ਨੀਵੀਂ ਥਾਂ ਦੇ ਉੱਤੇ ਆ, ਬਾਅਦ ਦੇ ਵਿੱਚ ਤੁਹਾਨੂੰ ਲਾਗੋਂ ਕਰਕੇ ਵਿਖਾਉਣਾ ਵਾ।
Fun to actually wiggle around all the fireworks feeders. The youngest Afina, she waits for all the food to drop and she feeds the Afina to go to eat.
ਜਾਨਵਰਾਂ ਨੂੰ ਕਲੋਲਾਂ ਕਰਦੇ ਵੇਖਣਾ ਬੜਾ ਵਧੀਆ ਲੱਗਦਾ ਵਾ।
Afina wakes up more time.
ਜੇ ਕਹਿਣਾ ਇੱਕ ਮਾਈਂਡ ਹੋਰ ਵੀ ਆ ਵੀ ਜੇ ਇਹ ਖੁੱਲ੍ਹੇ ਦੇ ਵਿੱਚ ਹੋਣ ਤੇ ਉਹ ਜ਼ਿਆਦਾ ਸਵਾਦ ਆਉਂਦਾ। ਹਾਥੀ ਦਾ ਖੋਪੜ ਤਗੜਾ। ਹੁਣ ਇਹ ਹਾਥੀ ਵੇਖਿਆ ਤੇ ਹਾਥੀਆਂ ਦੇ ਬਾਰੇ ਇਹ ਪਤਾ ਲੱਗਾ ਵਾ ਵੀ ਅਫਰੀਕਨ ਹਾਥੀ ਤੇ ਏਸ਼ੀਅਨ ਹਾਥੀ ਦੇ ਵਿੱਚ ਫਰਕ ਹੁੰਦਾ। ਆਪਾਂ ਨੂੰ ਵੇਖਣ ਲੱਗੇ ਕੁਝ ਕੁ ਲੱਗਦੇ ਆ, ਇਹਨਾਂ ਦੀ ਸਕਿਨ 'ਚ ਫਰਕ ਹੁੰਦਾ ਵਾ। ਦੂਸਰਾ ਇਹਨਾਂ ਦੀ ਜਿਹੜੀ ਸੁੰਡ ਆ, ਸੁੰਡ 'ਚ ਫਰਕ ਹੁੰਦਾ ਵਾ। ਜਿਹੜਾ ਓਵਲ ਸ਼ੇਪ ਜਿਹਾ ਹੁੰਦਾ ਸੁੰਡ ਦੇ ਗਲੇ ਨੱਕ ਬਣਿਆ ਹੁੰਦਾ, ਦੋਵਾਂ ਪਾਸੇ ਜਿੱਦਾਂ ਨੱਕ ਦਾ ਅਗਲਾ ਪਾਸਾ ਹੁੰਦਾ ਵਾ, ਵੱਖਰਾ ਹੁੰਦਾ ਵਾ। ਤੀਸਰਾ ਫਰਕ ਹੁੰਦਾ ਵਾ ਵੀ ਜਿਹੜੇ ਅਫਰੀਕਨ ਆ, ਉਹਨਾਂ ਦੇ ਮੇਲ ਤੇ ਫੀਮੇਲ ਦੇ ਜਿਹੜੇ ਹੁੰਦੇ ਨਾ ਦੰਦ, ਉਹ ਲੰਬੇ ਹੁੰਦੇ ਆ। ਤੇ ਇੱਕ ਫਰਕ ਹੋਰ ਆ ਵੀ ਇਹਨਾਂ ਦੇ ਕੰਨ ਆ ਏਸ਼ੀਅਨ ਹਾਥੀ ਦੇ, ਉਹ ਛੋਟੇ ਹੁੰਦੇ ਆ, ਜਿਹੜੇ ਅਫਰੀਕਨ ਹਾਥੀ ਦੇ ਕੰਨ ਆ ਉਹ ਲੰਬੇ ਹੁੰਦੇ ਆ। ਜਾਣਕਾਰੀ 'ਚ ਵਾਧਾ ਹੁੰਦਾ।
ਬਾਂਦਰਾਂ ਦਾ ਏਰੀਆ ਆ ਗਿਆ ਤੇ ਇਹਨਾਂ ਦਾ ਖਾਣੇ ਦਾ ਟਾਈਮ 11 ਵਜੇ ਆ ਤੇ ਕੋਈ 16 15-16 ਮਿੰਟ ਰਹਿੰਦੇ ਆ। ਆਪਾਂ ਮੇਰਾ ਇਰਾਦਾ ਵਾ ਵੀ ਇੱਥੇ ਬੈਠ ਕੇ ਇਹਨਾਂ ਦੀ ਫੀਡਿੰਗ ਹੁੰਦੀ ਵੇਖੀਏ। ਜ਼ੂ ਚ ਆਉਣਾ ਇੱਕ ਹਿਸਾਬ ਦੀ ਹਾਈਕ ਹੋ ਜਾਂਦੀ ਹੈ, ਲੰਬਾ ਕਾਫੀ ਆ। ਤੇ ਮੈਂ ਕੀ ਕੀਤਾ, ਮੈਂ ਕੰਮ ਤੋਂ ਆ ਰਿਹਾ ਤੇ ਮੈਂ ਪਾਈ ਜੀਨ, ਇਸ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਹੈ। ਇਹਨਾਂ ਦੇ ਫੀਡਿੰਗ ਸਟੇਸ਼ਨ ਕਿਹੜੇ ਹੋਣਗੇ? ਉਹ ਲੱਗਦਾ ਮੈਨੂੰ ਉਹ ਰੱਖੇ ਹੋਏ ਆ। ਬਹਿ ਕੇ ਵੇਹਣੇ ਆ ਵੀ।
So yes, we have one more minute for Wanderlust session.
ਮੈਂ ਸੋਚਿਆ ਵੀ ਸ਼ਾਇਦ ਬਾਂਦਰ ਨੂੰ ਖਾਣਾ ਖਵਾਉਣਗੇ, ਪਰ ਖਵਾਇਆ ਨੂੰ ਮੱਛੀਆਂ ਨੂੰ। ਤੇ ਹੁਣ ਆਪਾਂ ਆ ਗਏ ਥੋਪੀਆ ਦੀ ਵੈਲੀ ਦੇ ਵਿੱਚ, ਜਿੱਥੇ ਬਬੂਨ ਮਿਲਣਗੇ ਆਪਾਂ ਨੂੰ।
ਜੂਸ ਲੈ ਲਿਆ ਬਾਹਰ ਆ ਕੇ ਤੇ ਅੱਜ ਦਾ ਭਲਵਾਨੀ ਗੇੜਾ ਕਰਦੇ ਆ ਇੱਥੇ ਖਤਮ, ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਕਿਸੇ ਦਿਨ ਪ੍ਰੋਪਰ ਪੂਰਾ ਜਵਾਕਾਂ ਨਾਲ ਲੈ ਕੇ ਬਣਾਵਾਂਗੇ ਗੱਲਬਾਤ। ਠੀਕ ਆ, ਓਕੇ, ਗੁਰੂ ਰਾਖਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।